ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਕਸਰ ਇਹ ਦੇਖਿਆ ਗਿਆ ਹੈ ਕਿ ਸਰਕਾਰਾਂ ਵੱਡੇ ਵੱਡੇ ਮੁੱਦੇ ਹੱਲ ਕਰਨ ਦੇ ਵਿੱਚ ਅਕਸਰ ਫੇਲ ਹੋ ਜਾਂਦੀਆਂ ਨੇ, ਪਰ ਪੰਜਾਬ ਸਰਕਾਰ ਦੀ ਹਾਲਾਤ ਇਹ ਨੇ ਕਿ ਰੋਜ਼ਮਰਾ ਦੇ ਜਿਹੜੇ ਛੋਟੇ-ਛੋਟੇ ਮੁੱਦੇ ਨੇ, ਉਹ ਵੀ ਇਹਨਾਂ ਤੋਂ ਹੱਲ ਨਹੀਂ ਹੋ ਪਾ ਰਹੇ। ਕਿਸੇ ਨੇ ਕਦੇ ਇਹ ਸੋਚਿਆ ਵੀ ਨਹੀਂ ਹੋਏਗਾ ਕਿ ਸਰਕਾਰਾਂ ਇੰਨੀਆਂ ਲਾਚਾਰ ਹੋ ਜਾਣਗੀਆਂ ਕਿ ਸੂਬੇ ਦੇ ਵਿੱਚ ਛੇ ਲੱਖ ਦੇ ਕਰੀਬ ਲੋਕ ਆਪਣਾ ਡਰਾਈਵਿੰਗ ਲਾਇਸੈਂਸ ਜਾਂ ਆਪਣੀਆਂ ਗੱਡੀਆਂ ਦੀਆਂ ਰਜਿਸਟ੍ਰੇਸ਼ਨ ਸਰਟੀਫਿਕੇਟ, ਆਰਸੀਆਂ, ਉਹ ਵੀ ਉਹਨਾਂ ਨੂੰ ਉਡੀਕਣੀਆਂ ਪੈਣਗੀਆਂ, ਉਹਨਾਂ ਦੇ ਹੱਥ ਵਿੱਚ ਨਹੀਂ ਆਉਣਗੀਆਂ। ਇੱਕ ਪ੍ਰਾਈਵੇਟ ਕੰਪਨੀ ਜਿਸ ਨੂੰ ਇਹ ਡਰਾਈਵਿੰਗ ਲਾਇਸੈਂਸ ਤੇ ਆਰਸੀ ਛਾਪਣ ਦਾ ਠੇਕਾ ਦਿੱਤਾ ਹੋਇਆ ਸੀ, ਉਹ ਆਪਣਾ ਕੰਮ ਅੱਧ ਵਿਚਕਾਰ ਹੀ ਛੱਡ ਕੇ ਚਲੀ ਗਈ ਹੈ, ਜਿਸ ਦੇ ਕਰਕੇ ਇਹ ਮੁਸੀਬਤ ਲੋਕਾਂ ਨੂੰ ਝੱਲਣੀ ਪੈ ਰਹੀ ਹੈ। Smart Chip Private Company Limited ਨਾਂ ਦੀ ਇਹ ਕੰਪਨੀ ਸੀ। ਇਸ ਦੇ ਕੋਲ ਠੇਕਾ ਇਸ ਸਾਲ ਜੁਲਾਈ ਮਹੀਨੇ ਤੱਕ ਦਾ ਸੀ, ਪਰ ਕੰਪਨੀ ਜਿਹੜੀ ਹੈ ਉਹ ਪਿਛਲੇ ਸਾਲ ਨਵੰਬਰ ਦੇ ਮਹੀਨੇ ਦੇ ਵਿੱਚ ਹੀ ਆਪਣਾ ਕੰਮ ਬੰਦ ਕਰ ਗਈ, ਜਿਸ ਨਾਲ ਸੂਬੇ ਦੇ ਲੋਕ ਅਤੇ ਸਰਕਾਰ ਦੋਵੇਂ ਹੀ ਅਧਵਾਟੇ ਦੇ ਵਿੱਚ ਫਸ ਕੇ ਰਹਿ ਗਏ। ਉਦੋਂ ਤੋਂ ਹੁਣ ਤੱਕ ਸਰਕਾਰ ਦੋ ਵਾਰ ਇਹ ਕੋਸ਼ਿਸ਼ ਕਰ ਚੁੱਕੀ ਹੈ ਕਿ ਕਿਸੇ ਹੋਰ ਕੰਪਨੀ ਨੂੰ, ਕਿਸੇ ਹੋਰ ਠੇਕੇਦਾਰ ਨੂੰ ਇਹ ਕੰਮ ਦਿੱਤਾ ਜਾਵੇ, ਲੇਕਿਨ ਜਿਹੜਾ ਕੰਮ ਸੀ ਉਹ ਤਕਨੀਕੀ ਕਾਰਨਾਂ ਕਰਕੇ ਜਾਂ ਕਾਨੂੰਨੀ ਪੇਚਾਂ ਕਰਕੇ ਫਸ ਕੇ ਰਹਿ ਗਿਆ। ਪੰਜਾਬ ਦੇ ਵਿੱਚ ਹਫਤੇ ਦੇ ਵਿੱਚ ਪੰਜ ਦਿਨ ਇਹ ਛਾਪਣ ਦਾ ਕੰਮ ਹੁੰਦਾ ਸੀ ਤੇ ਦਸ ਹਜ਼ਾਰ ਦੇ ਕਰੀਬ ਸਮਾਰਟ ਕਾਰਡ ਛਾਪੇ ਜਾਂਦੇ ਸੀ। ਹੁਣ ਜਦੋਂ ਦੀ ਛਪਾਈ ਬੰਦ ਹੈ ਤਾਂ ਸਰਕਾਰ ਕੋਲ ਹਰ ਰੋਜ਼ ਤਕਰੀਬਨ ਦਸ ਹਜ਼ਾਰ ਦੇ ਕਰੀਬ ਜਿਹੜੇ ਕਾਰਡ ਉਹ ਬਕਾਇਆ ਖੜ੍ਹੇ ਹਨ। ਹਫਤੇ ਦੇ ਪੰਜਾਹ ਹਜ਼ਾਰ ਬਣ ਜਾਂਦੇ ਨੇ ਤੇ ਜੇ ਤੁਸੀਂ ਮਹੀਨੇ ਦੀ ਕੈਲਕੂਲੇਸ਼ਨ ਕਰੋ ਤਾਂ ਲਗਭਗ ਦੋ ਲੱਖ ਦੇ ਕਰੀਬ ਮਹੀਨੇ ਦੇ ਵਿੱਚ ਇਹ ਆਰਸੀ ਤੇ ਡਰਾਈਵਿੰਗ ਲਾਇਸੈਂਸ ਦਾ ਕੰਮ ਜਿਹੜਾ ਹੈ ਉਹ ਪੈਂਡਿੰਗ ਖੜ੍ਹਾ ਹੈ। ਸਰਕਾਰ ਦੇ ਇੱਕ ਸੂਤਰ ਮੁਤਾਬਕ ਇਹ ਗਿਣਤੀ ਜਿਹੜੀ ਹੈ ਪੈਂਡਿੰਗ ਦੀ ਜਾਂ ਬਕਾਇਆ ਆਰਸੀਜ਼ ਦੀ, ਉਹ ਛੇ ਲੱਖ ਤੋਂ ਵੀ ਪਾਰ ਲੰਘ ਗਈ। ਇੱਕ ਸੀਨੀਅਰ ਅਧਿਕਾਰੀ ਦੇ ਦੱਸਣ ਮੁਤਾਬਕ ਪਹਿਲਾਂ ਇਹ ਪੈਂਡਿੰਗ ਛਪਾਈ ਤਕਰੀਬਨ ਸਾਢੇ ਤਿੰਨ ਲੱਖ ਸੀ ਤੇ ਹੁਣ ਕੁਝ ਦਿਨਾਂ ਦੇ ਵਿੱਚ ਸਰਕਾਰ ਨੇ ਪੰਜਾਹ ਹਜ਼ਾਰ ਦੇ ਕਰੀਬ ਬੈਕਲੌਗ ਜਿਹੜਾ ਹੈ ਉਹ ਕਲੀਅਰ ਕਰ ਦਿੱਤਾ ਹੈ, ਛਪਾਈ ਸ਼ੁਰੂ ਕੀਤੀ ਹੈ। ਅਸੀਂ ਸਮਾਰਟ ਕਾਰਡ ਖਰੀਦਣ ਦੇ ਵਿੱਚ ਕਾਮਯਾਬ ਹੋ ਗਏ ਹਾਂ। ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਾਰਾ ਕੰਮ ਜਿਹੜਾ ਹੈ, ਪੁਰਾਣਾ ਕੰਮ ਪੈਂਡਿੰਗ ਕੰਮ ਪਿਆ ਹੈ, ਉਸ ਨੂੰ ਖਤਮ ਕਰ ਦੇਵਾਂਗੇ।
ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਸਰਕਾਰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੋ ਵਾਰ ਠੇਕਾ ਦੇਣ ਦੀ ਕੋਸ਼ਿਸ਼ ਕਰ ਚੁੱਕੀ ਹੈ, ਦੋ ਵਾਰ ਟੈਂਡਰ ਵੀ ਕੱਢੇ ਗਏ ਹਨ, ਪਰ ਸਾਰੀ ਪ੍ਰਕਿਰਿਆ ਕਾਨੂੰਨੀ ਲੜਾਈ ਦੇ ਵਿੱਚ ਉਲਝ ਕੇ ਰਹਿ ਗਈ ਹੈ। ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ, ਜਿੱਥੇ ਇੱਕ ਹੋਰ ਨਿੱਜੀ ਕੰਪਨੀ ਨੇ ਟੈਂਡਰ ਦਾ ਵਿਰੋਧ ਜਿਹੜਾ ਹੈ ਉਹ ਕਰ ਦਿੱਤਾ ਹੈ। ਇਸ ਤੋਂ ਬਾਅਦ ਸਰਕਾਰ ਨੇ ਪੁਰਾਣੇ ਠੇਕੇਦਾਰ ਕੋਲ ਕੰਮ ਕਰ ਰਹੇ ਇੱਕ ਸੌ ਚਾਲੀ ਮੁਲਾਜ਼ਮਾਂ ਨੂੰ ਆਪਣੇ ਕੋਲ ਕੰਮ ਤੇ ਰੱਖ ਲਿਆ ਅਤੇ ਉਸੇ ਕੰਪਨੀ ਤੋਂ ਜਿਹੜੇ ਸਮਾਰਟ ਕਾਰਡ ਹੈ ਉਹ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਗਈ ਤਾਂ ਕਿ ਛਪਾਈ ਦਾ ਕੰਮ ਜਿਹੜਾ ਹੈ ਸਰਕਾਰ ਖੁਦ ਕਰ ਸਕੇ, ਆਪਣੇ ਹੱਥਾਂ ਦੇ ਵਿੱਚ ਲੈ ਸਕੇ, ਲੇਕਿਨ ਉਸ ਕੰਪਨੀ ਨੇ ਸਮਾਰਟ ਕਾਰਡ ਦੇਣ ਤੋਂ ਮਨਾ ਕਰ ਦਿੱਤਾ। ਹਾਲਾਤ ਇੰਨੇ ਵਿਗੜ ਗਏ ਹਨ ਕਿ ਵਿਧਾਨ ਸਭਾ ਦੇ ਬਜ਼ਟ ਸੈਸ਼ਨ ਦੇ ਪਹਿਲੇ ਹੀ ਦਿਨ ਸ਼ੁੱਕਰਵਾਰ ਨੂੰ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਗੁਰਦਿੱਤ ਸਿੰਘ ਨੇ ਸਰਕਾਰ ਤੇ ਸਵਾਲ ਖੜ੍ਹੇ ਕਰ ਦਿੱਤੇ। ਟਰਾਂਸਪੋਰਟ ਮੰਤਰੀ ਨੂੰ ਫਰੀਦਕੋਟ ਵਿੱਚ ਨਵੇਂ ਵਾਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਪੈਂਡਿੰਗ ਹੈ ਤੇ ਕਿੰਨੇ ਪੁਰਾਣਿਆਂ ਦੀ ਟਰਾਂਸਫਰ ਜਿਹੜੀ ਹੋਣੀ ਹੈ, ਕਾਗਜ਼ ਟਰਾਂਸਫਰ ਹੋਣੇ ਸੀ, ਉਹ ਪੈਂਡਿੰਗ ਨੇ, ਇਹ ਸਵਾਲ ਪੁੱਛ ਕੇ ਮੁਸੀਬਤ ਖੜ੍ਹੀ ਕਰ ਦਿੱਤੀ ਗਈ। ਟਰਾਂਸਪੋਰਟ ਮੰਤਰੀ ਨੇ ਜਦੋਂ ਜਵਾਬ ਦਿੱਤਾ ਤਾਂ ਉਹਨਾਂ ਨੇ ਦੱਸਿਆ ਕਿ ਆਰਸੀਆਂ ਫਰੀਦਕੋਟ ਦੇ ਵਿੱਚ ਛੇ ਸੌ ਛੱਤੀ ਤੇ ਪੁਰਾਣੀਆਂ ਟਰਾਂਸਫਰਾਂ ਦੇ ਅੱਠ ਸੌ ਇਕਹੱਤਰ ਕੇਸ ਜਿਹੜੇ ਨੇ ਉਹ ਪੈਂਡਿੰਗ ਪਏ ਨੇ, ਚਾਰ ਸੌ ਇਕਵੰਜਾ ਨਵੇਂ ਲਾਇਸੈਂਸ ਪੈਂਡਿੰਗ ਹਨ ਤੇ ਤਿੰਨ ਸੌ ਸਤਵੰਜਾ ਅਜਿਹੇ ਕੇਸ ਨੇ ਜਿੱਥੇ ਲਾਇਸੈਂਸ ਐਕਸਪਾਇਰ ਸੀ ਤੇ ਉਹ ਰੀਨਿਊ ਕਰਾਉਣ ਲਈ ਦਿੱਤਾ ਹੋਇਆ ਹੈ, ਉਹ ਵੀ ਪੈਂਡਿੰਗ ਹੈ। ਸੋ ਇਹ ਇਕੱਲੇ ਫਰੀਦਕੋਟ ਜ਼ਿਲ੍ਹੇ ਦਾ ਜਿਹੜਾ ਡਾਟਾ ਹੈ ਉਹ ਮੰਤਰੀ ਵੱਲੋਂ ਪੇਸ਼ ਕੀਤਾ ਗਿਆ। ਮਿਨਿਸਟਰ ਸਾਹਿਬ ਨੇ ਸਦਨ ਨੂੰ ਭਰੋਸਾ ਦਵਾਇਆ ਕਿ ਸਾਰੇ ਸੂਬੇ ਦੇ ਇਹ ਜਿੰਨੇ ਵੀ ਪੈਂਡਿੰਗ ਕੰਮ ਨੇ ਉਹ ਇੱਕ ਮਹੀਨੇ ਦੇ ਵਿੱਚ ਮੁਕੰਮਲ ਕਰ ਲਏ ਜਾਣਗੇ। ਲੇਕਿਨ ਇਸ ਦਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਮੰਤਰੀ ਸਾਹਿਬ ਸਦਨ ਨੂੰ ਗੁੰਮਰਾਹ ਕਰ ਰਹੇ ਹਨ ਤੇ ਸਰਕਾਰ ਦੇ ਜਿਹੜੇ ਬਕਾਇਆ ਕੰਮ ਪਏ ਨੇ ਉਹ ਇੱਕ ਮਹੀਨੇ ਦੇ ਵਿੱਚ ਖਤਮ ਨਹੀਂ ਹੋ ਸਕਦੇ, ਇਹ ਨਿਬੜ ਹੀ ਨਹੀਂ ਸਕਦੇ। ਭਾਰਤ ਸਰਕਾਰ ਦੇ ਨੈਸ਼ਨਲ ਰੋਡ ਸੇਫਟੀ ਕਾਉਂਸਲ ਦੇ ਇੱਕ ਮੈਂਬਰ ਨੇ ਕਮਲ ਸੋਈ, ਉਹਨਾਂ ਨੇ ਦੱਸਿਆ ਕਿ ਸਮਾਰਟ ਕਾਰਡ ਸਰਕਾਰ ਜਿਹੜੀ ਹੈ ਇਸ ਤਰੀਕੇ ਦੇ ਨਾਲ ਨਹੀਂ ਖਰੀਦ ਸਕਦੀ, ਸਰਕਾਰ ਸਮਾਰਟ ਕਾਰਡ ਖਰੀਦਣ ਦੇ ਵਿੱਚ ਨਾਕਾਮ ਰਹੀ ਹੈ। ਘੱਟੋ ਘੱਟ ਛੇ ਲੱਖ ਜਿਹੜੀ ਛਪਾਈ ਹੈ ਉਹ ਬਕਾਇਆ ਹੈ। ਜਿਹੜੇ ਸਮਾਰਟ ਕਾਰਡ ਨੇ ਉਹ ਸਰਕਾਰ ਕਿਉਂ ਨਹੀਂ ਖਰੀਦ ਸਕਦੀ? ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਕੋਈ ਇਹ ਨਹੀਂ ਹੈ ਕਿ ਤੁਸੀਂ ਕਰਿਆਨੇ ਦੀ ਜਾਂ ਦੁਕਾਨ ਤੇ ਜਾਓਗੇ ਤੇ ਸਮਾਰਟ ਕਾਰਡ ਲੈ ਆਓਗੇ, ਇਸ ਤਰੀਕੇ ਨਾਲ ਇਹ ਖਰੀਦਦਾਰੀ ਨਹੀਂ ਹੁੰਦੀ। ਸਰਕਾਰ ਸਮਾਰਟ ਕਾਰਡ ਖਰੀਦਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਪ੍ਰਾਈਵੇਟ ਕੰਪਨੀ ਹਾਈ ਕੋਰਟ ਪਹੁੰਚ ਗਈ ਤੇ ਮਾਮਲਾ ਹੁਣ ਜਿਹੜਾ ਹੈ ਉਲਝ ਗਿਆ ਹੈ, ਮੁਕੱਦਮੇਬਾਜ਼ੀ ਦੇ ਵਿੱਚ ਉਲਝ ਗਿਆ ਹੈ। ਮੁਕੱਦਮਾ ਕਦੋਂ ਖਤਮ ਹੋਵੇਗਾ, ਇਸ ਤੇ ਫੈਸਲਾ ਕਦੋਂ ਆਵੇਗਾ, ਇਹ ਕੋਈ ਨਹੀਂ ਦੱਸ ਸਕਦਾ। ਤੇ ਇਸ ਕਰਕੇ ਇਹ ਕੋਈ ਪਤਾ ਨਹੀਂ ਹੈ, ਪੱਕਾ ਟਾਈਮਲਾਈਨ ਨਹੀਂ ਦਿੱਤੀ ਜਾ ਸਕਦੀ ਕਿ ਸਰਕਾਰ ਸਮਾਰਟ ਕਾਰਡ ਕਦੋਂ ਖਰੀਦ ਸਕੇਗੀ।
ਸਮਾਰਟ ਚਿਪ ਪ੍ਰਾਈਵੇਟ ਲਿਮਟਿਡ ਦੇ ਪਿਛਲੇ ਸਾਲ ਨਵੰਬਰ ਵਿੱਚ ਕੰਮ ਵੀ ਇਸੇ ਲਈ ਬੰਦ ਕੀਤਾ ਸੀ ਕਿਉਂਕਿ ਜਿਹੜਾ RC ਤੇ ਡਰਾਈਵਿੰਗ ਲਾਇਸੈਂਸ ਛਪਾਈ ਦੀ ਲਾਗਤ ਸੀ ਉਸ ਦੇ ਉੱਪਰ ਰੌਲਾ ਸੀ ਕਿ ਉਹ ਕਹਿੰਦੇ ਸੀ ਸਾਨੂੰ ਇਹ ਕੰਮ ਮਹਿੰਗਾ ਪੈ ਰਿਹਾ ਹੈ, ਜਿੰਨੇ ਪੈਸੇ ਸਰਕਾਰ ਦੇ ਰਹੀ ਹੈ ਉਸ ਦੇ ਵਿੱਚ ਇਹ ਕੰਮ ਪੂਰਾ ਨਹੀਂ ਕੀਤਾ ਜਾ ਸਕਦਾ। ਰੌਲਾ ਉੱਥੋਂ ਸ਼ੁਰੂ ਹੋਇਆ ਸੀ। ਸਰਕਾਰ ਨੇ ਉਹ ਰੌਲਾ ਸੁਲਝਾਉਣ ਦੀ ਥਾਂ ਤੇ ਕੰਮ ਕਿਸੇ ਹੋਰ ਨੂੰ ਦੇ ਦਿੱਤਾ, ਪਰ ਇਸ ਤਰ੍ਹਾਂ ਡੰਗ ਟਪਾਊ ਤਰੀਕੇ ਨਾਲ ਇਹ ਕਾਮਯਾਬੀ ਨਹੀਂ ਮਿਲਦੀ ਹੈ। ਉਹ ਕੰਮ ਇਸੇ ਕਰਕੇ ਉਲਝ ਗਿਆ ਤੇ ਲਟਕ ਕੇ ਰਹਿ ਗਿਆ। ਸਰਕਾਰ ਨੇ ਪੁਲਿਸ ਨੂੰ ਤਾਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਜਿਹੜਾ ਡਿਜੀ ਲਾਕਰ ਤੋਂ ਡਾਊਨਲੋਡ ਕੀਤੇ ਹੋਏ RC ਜਾਂ ਡਰਾਈਵਿੰਗ ਲਾਇਸੈਂਸ ਉਹਨਾਂ ਨੂੰ ਵੈਧ ਮੰਨਿਆ ਜਾਵੇ, ਪੁਲਿਸ ਲੋਕਾਂ ਦਾ ਚਲਾਨ ਨਾ ਕੱਟੇ। ਲੇਕਿਨ ਇਸ ਦੇ ਨਾਲ ਮੁਕੰਮਲ ਤੌਰ ਤੇ ਮਾਮਲਾ ਜਿਹੜਾ ਹੈ ਸੁਲਝਦਾ ਨਹੀਂ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕਿੰਨੇ ਕੁ ਅਜਿਹੇ ਲੋਕ ਨੇ ਜਿਹੜੇ ਡਿਜੀ ਲਾਕਰ ਦੀ ਵਰਤੋਂ ਕਰਦੇ ਨੇ। ਨਾਲੇ ਸਮਾਰਟ ਕਾਰਡ ਤੇ ਡਰਾਈਵਿੰਗ ਲਾਇਸੈਂਸ ਜਿਹੜਾ ਹੈ ਜਾਂ ਰਜਿਸਟ੍ਰੇਸ਼ਨ ਕਾਰਡ ਹੈ ਉਹਨਾਂ ਦੇ ਵਹੀਕਲ ਦੀ ਜਾਂ ਉਹਨਾਂ ਦੇ ਗੱਡੀਆਂ ਦੀਆਂ, ਉਹ ਲੋਕਾਂ ਦਾ ਹੱਕ ਹੈ, ਤੁਸੀਂ ਉਹਨਾਂ ਤੋਂ ਵਾਂਝੇ ਉਹਨਾਂ ਲੋਕਾਂ ਨੂੰ ਨਹੀਂ ਰੱਖ ਸਕਦੇ। ਉਹ ਕਹਿੰਦੇ ਕਿ ਮੈਂ ਸਰਕਾਰ ਨੂੰ ਇਹ ਵੀ ਸਲਾਹ ਦਿੱਤੀ ਸੀ ਕਿ ਤੁਸੀਂ ਫਿਲਹਾਲ ਇਹ ਕੰਮ ਭਾਰਤ ਸਰਕਾਰ ਦੀ ਇੱਕ ਏਜੰਸੀ ਹੈ N I C S I, ਉਸ ਨੂੰ ਦੇ ਦੇਵੋ ਤਾਂ ਕਿ ਪਿਛਲਾ ਬਕਾਇਆ ਜਿਹੜਾ ਹੈ ਉਹ ਛੇਤੀ ਤੋਂ ਛੇਤੀ ਪੂਰਾ ਕੀਤਾ ਜਾ ਸਕੇ ਤੇ ਲੋਕਾਂ ਨੂੰ ਰਾਹਤ ਮਿਲ ਸਕੇ। ਪਰ ਸਰਕਾਰ ਨੇ ਉਸ ਕੰਪਨੀ ਤੋਂ ਸਿਕਿਉਰਿਟੀ ਡਿਪੋਜ਼ਿਟ ਮੰਗ ਲਿਆ। ਹੁਣ ਮੇਰੀ ਸਮਝ ਤੋਂ ਪਰੇ ਹੈ ਕਿ ਸਰਕਾਰ ਭਾਰਤ ਸਰਕਾਰ ਦੀ ਕੋਈ ਕੰਪਨੀ ਹੈ ਉਸ ਤੋਂ ਕਿਵੇਂ ਡਿਪੋਜ਼ਿਟ ਮੰਗ ਸਕਦੀ ਹੈ। ਸੋ ਕੁੱਲ ਮਿਲਾ ਕੇ ਇਹ ਯਕੀਨ ਨਾਲ ਕਿਹਾ ਜਾ ਸਕਦਾ ਹੈ ਕਿ ਮਸਲਾ ਹਜੇ ਸੁਲਝਿਆ ਨਹੀਂ ਹੈ। ਜੋ ਟਰਾਂਸਪੋਰਟ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਬਿਆਨ ਦਿੱਤਾ ਕਿ ਅਸੀਂ ਕੰਮ ਸ਼ੁਰੂ ਕਰਤਾ ਹੈ ਤੇ ਇੱਕ ਮਹੀਨੇ ਅੰਦਰ ਅੰਦਰ ਸਾਰਾ ਬੈਕਲੌਗ ਕਲੀਅਰ ਹੋ ਜਾਏਗਾ, ਉਹਨਾਂ ਦੇ ਉੱਪਰ ਉਹਨਾਂ ਦੇ ਇਹਨਾਂ ਦਾਅਵਿਆਂ ਦੇ ਉੱਪਰ ਸਵਾਲ ਜ਼ਰੂਰ ਖੜ੍ਹੇ ਹੋ ਰਹੇ ਨੇ। ਨਾਲ ਹੀ ਸਰਕਾਰ ਦੇ ਕੰਮਕਾਜ ਕਰਨ ਦੇ ਤਰੀਕਿਆਂ ਦੇ ਉੱਪਰ ਵੀ ਕਈ ਸਵਾਲ ਖੜ੍ਹੇ ਹੋ ਗਏ ਨੇ ਕਿ ਅਫਸਰਸ਼ਾਹੀ ਜਿਹੜੀ ਹੈ, ਜਿਸ ਦਾ ਜ਼ਿੰਮਾ ਸੀ ਇਹਨਾਂ ਕੰਮਾਂ ਨੂੰ ਦੇਖਣਾ ਕਿ ਇਹ ਸੁਚੱਜੇ ਢੰਗ ਨਾਲ ਨਿਬੜ ਸਕਦੇ ਨੇ, ਉਹ ਖੁਦ ਸਰਕਾਰ ਦੇ ਕੰਮਾਂ ਦੇ ਵਿੱਚ ਅੜਚਨਾਂ ਪੇਸ਼ ਕਰ ਰਹੀ ਹੈ ਤਾਂ ਕਿ ਸਰਕਾਰ ਕਾਮਯਾਬ ਨਾ ਹੋ ਜਾਵੇ। ਅਕਸਰ ਕਈ ਵਾਰ ਇਹ ਸੁਣਨ ਨੂੰ ਮਿਲਿਆ ਹੈ, ਇਹ ਕਿਹਾ ਗਿਆ ਹੈ ਕਿ ਅਫਸਰਸ਼ਾਹੀ ਜਿਹੜੀ ਹੈ ਉਹ ਸਰਕਾਰ ਦੇ ਕਾਬੂ ਵਿੱਚ ਨਹੀਂ ਹੈ। ਐਮ ਐਲ ਏ ਵੱਲੋਂ ਬੜੀ ਵਾਰ ਸ਼ਿਕਾਇਤਾਂ ਆਉਂਦੀਆਂ ਨੇ ਕਿ ਜਦੋਂ ਅਸੀਂ ਜਾਂਦੇ ਹਾਂ ਤਾਂ ਅਫਸਰ ਸਾਡੀ ਗੱਲ ਨਹੀਂ ਸੁਣਦੇ ਜਾਂ ਸਾਨੂੰ ਓਨੀ ਤਵੱਜੋ ਨਹੀਂ ਦਿੰਦੇ ਜਿੰਨੀ ਕਿ ਦਿੱਤੀ ਜਾਣੀ ਚਾਹੀਦੀ ਹੈ। ਸੋ ਜੇ ਇਹ ਗੱਲ ਮੰਨ ਲਈਏ ਕਿ ਜਿੰਨੇ ਵੀ ਮੰਤਰੀ ਬਣੇ ਨੇ ਉਹ ਜ਼ਿਆਦਾਤਰ ਪਹਿਲੀ ਵਾਰ ਮੰਤਰੀ ਬਣੇ ਨੇ, ਉਹ ਨੌ ਸਿੱਖੀਏ ਨੇ, ਉਹਨਾਂ ਨੂੰ ਹੌਲੀ ਹੌਲੀ ਕੰਮ ਜਿਹੜਾ ਹੈ ਸਮਝ ਦੇ ਵਿੱਚ ਆਉਂਦਾ ਹੈ, ਤਾਂ ਫਿਰ ਕੀ ਅਫਸਰਸ਼ਾਹੀ ਕਿਹਦੇ ਕਹਿਣ ਦੇ ਉੱਤੇ ਇਹ ਅੜਚਣਾਂ ਜਿਹੜੀਆਂ ਨੇ ਉਹ ਪੈਦਾ ਕਰ ਰਹੀ ਹੈ?
ਕੀ ਜਿਹੜੇ ਸਰਕਾਰ ਨੇ ਮੰਤਰੀ ਬਣਾਏ ਨੇ ਉਹ ਇੰਨਾ ਵੀ ਕੰਟਰੋਲ ਆਪਣੇ ਮਹਿਕਮਿਆਂ ਦੇ ਉੱਤੇ ਨਹੀਂ ਕਰ ਸਕਦੇ ਕਿ ਜੇ ਕਿਸੇ ਵੀ ਕਾਰਨ ਕਰਕੇ ਕਿਸੇ ਪ੍ਰਾਈਵੇਟ ਕੰਪਨੀ ਦੇ ਨਾਲ ਰੌਲਾ ਪਿਆ ਸੀ ਤਾਂ ਉਸ ਦਾ ਹੱਲ ਫੌਰੀ ਤੌਰ ਤੇ ਕੱਢਿਆ ਜਾਵੇ? ਜਾਂ ਕੀ ਉਹ ਲੋਕਾਂ ਦੇ ਇਹਨਾਂ ਕੰਮਾਂ ਨੂੰ ਇੰਨਾ ਵੱਡਾ ਕੰਮ ਸਮਝਦੇ ਹੀ ਨਹੀਂ ਕਿ ਇਹ ਮੁੱਦਾ ਐਡਾ ਵੱਡਾ ਹੈ ਕਿ ਜਿਸ ਨੂੰ ਫੌਰੀ ਤੌਰ ਤੇ ਸੁਲਝਾਉਣ ਦੀ ਲੋੜ ਹੈ? ਸੋ ਚੱਲਦਾ ਰਹੇਗਾ, ਠੰਡੇ ਬਸਤੇ ਦੇ ਵਿੱਚ ਪਿਆ ਰਹੇਗਾ। ਜਦੋਂ ਕਿਤੇ ਕੋਈ ਨਾ ਕੋਈ ਹਾਈ ਕੋਰਟ ਜਾਂ ਅਦਾਲਤ ਫੈਸਲਾ ਦੇਵੇਗੀ, ਉਸ ਤੋਂ ਬਾਅਦ ਦੁਬਾਰਾ ਕੰਮ ਸ਼ੁਰੂ ਹੋ ਜਾਏਗਾ। ਕੀ ਇਸ ਤਰ੍ਹਾਂ ਦੀ ਸੋਚ ਇਸ ਇਹਨਾਂ ਸਰਕਾਰ ਦੇ ਮੰਤਰੀਆਂ ਦੀ ਹੈ? ਜੇ ਵਾਕਿਆ ਹੀ ਸੋਚ ਇਸ ਤਰੀਕੇ ਨਾਲ ਹੈ ਤਾਂ ਲੋਕ ਫਿਰ ਜਿਹੜੇ ਦੁਖੀ ਹੋਣਗੇ ਉਹ ਸਰਕਾਰ ਤੋਂ ਇੰਨੇ ਦੁਖੀ ਨਾ ਕਿਤੇ ਹੋ ਜਾਣ ਕਿ ਅਗਲੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਬਿਲਕੁਲ ਹੀ ਵੋਟਾਂ ਨਾ ਪਾਉਣ, ਕਿਉਂਕਿ ਜੇ ਇੰਨੇ ਛੋਟੇ-ਛੋਟੇ ਕੰਮਾਂ ਲਈ ਵੀ ਛੇ ਛੇ ਮਹੀਨੇ ਲੱਗ ਜਾਂਦੇ ਨੇ ਕਿ ਕੋਈ ਹੱਲ ਹੀ ਨਹੀਂ ਨਿਕਲਦਾ, ਤੇ ਫਿਰ ਇਹਨਾਂ ਤੋਂ ਵੱਡੇ ਮਸਲੇ ਸੁਲਝਾਉਣ ਦੀ ਉਮੀਦ ਇਹ ਲੋਕ ਕਿਵੇਂ ਕਰ ਸਕਦੇ ਨੇ? ਇੱਕ ਪਾਸੇ ਸਰਕਾਰ ਦਾਅਵਾ ਕਰ ਰਹੀ ਹੈ ਕਿ ਸਾਡੀ ਨਸ਼ਿਆਂ ਦੇ ਖਿਲਾਫ ਜੰਗ ਚੱਲ ਰਹੀ ਹੈ ਤੇ ਅਸੀਂ ਬਹੁਤ ਜਲਦੀ ਹੀ ਇਹਨਾਂ ਦੇ ਉੱਪਰ ਕਾਬੂ ਪਾ ਲਵਾਂਗੇ, ਅਸੀਂ ਰਿਸ਼ਵਤਖੋਰੀ ਬਿਲਕੁਲ ਬੰਦ ਕਰ ਦੇਣੀ ਹੈ, ਉਸ ਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਦੂਜੇ ਪਾਸੇ ਸਰਕਾਰ ਦੇ ਜਿਹੜੇ ਚੀਫ ਸੈਕਟਰੀ ਨੇ ਉਹ ਅੱਡ ਅੱਡ ਵਿਭਾਗਾਂ ਨੂੰ ਚਿੱਠੀ ਲਿਖ ਕੇ ਮੰਗ ਰਹੇ ਨੇ ਕਿ ਤੁਹਾਡੇ ਕੋਲ ਜਿਹੜੀਆਂ ਵੀ ਅਰਜ਼ੀਆਂ ਪੈਂਡਿੰਗ ਨੇ ਲੋਕਾਂ ਦੀਆਂ, ਜਿੱਥੇ ਤੁਸੀਂ ਉਹਨਾਂ ਦੇ ਕੰਮ ਨਹੀਂ ਕੀਤੇ, ਉਹਦੀ ਸਾਰਾ ਵੇਰਵਾ, ਉਹਦੀ ਸਾਰੀ ਡਿਟੇਲ ਛੱਬੀ ਤਰੀਕ ਤੱਕ ਸਾਨੂੰ ਜਮ੍ਹਾਂ ਕਰਾਓ ਤਾਂ ਕਿ ਅਸੀਂ ਦੇਖੀਏ ਕਿ ਲੋਕਾਂ ਦੇ ਕਿੰਨੇ ਕੰਮ ਪੈਂਡਿੰਗ ਨੇ, ਉਹ ਕੰਮ ਕਿਉਂ ਨਹੀਂ ਹੋ ਰਹੇ ਤੇ ਉਹ ਜਲਦੀ ਤੇ ਫੌਰੀ ਤੌਰ ਤੇ ਨਿਪਟਾਏ ਜਾਣ। ਉੱਥੇ ਸਰਕਾਰ ਨੂੰ ਇਸ ਜ਼ਰੂਰੀ ਜਿਹੜੀ ਸੁਵਿਧਾ ਹੈ, ਡਰਾਈਵਿੰਗ ਲਾਇਸੈਂਸ ਬਣਾ ਕੇ ਦੇਣਾ ਜਾਂ ਜਿਹੜੀਆਂ ਵਾਹਨ, ਜਿਹੜੀਆਂ ਗੱਡੀਆਂ ਲੋਕ ਖਰੀਦਦੇ ਨੇ ਉਹਨਾਂ ਦੀ ਆਰ ਸੀ ਛਾਪ ਕੇ ਦੇਣਾ, ਉਸ ਦੇ ਵੱਲ ਉਹਦਾ ਧਿਆਨ ਹੀ ਨਹੀਂ ਹੈ। ਇੱਥੇ ਵਿਰੋਧੀ ਧਿਰ 'ਤੇ ਵੀ ਸਵਾਲ ਉੱਠਦੇ ਨੇ ਕਿ ਇਹੋ ਜਿਹਾ ਮੁੱਦਾ ਜਿਹੜਾ ਕਿ ਸਿੱਧਾ ਲੋਕਾਂ ਨਾਲ ਜੁੜਿਆ ਹੋਇਆ ਹੈ, ਲੋਕਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ, ਉਸ ਨੂੰ ਵਿਰੋਧੀ ਧਿਰ ਦੇ ਕਿਸੇ ਵੀ ਐਮ ਏ ਐਮ ਐਲ ਏ ਵੱਲੋਂ ਨਾ ਉਠਾਇਆ ਜਾਣਾ ਇਹ ਤਾਂ ਨਹੀਂ ਦਰਸਾਉਂਦਾ ਕਿ ਕਾਂਗਰਸ ਪਾਰਟੀ ਲੋਕਾਂ ਦੇ ਮੁੱਦਿਆਂ ਤੋਂ ਬਹੁਤ ਦੂਰ ਹੈ, ਬਹੁਤ ਦੂਰ ਜਾ ਚੁੱਕੀ ਹੈ ਤੇ ਉਹ ਲੋਕਾਂ ਦੇ ਸੰਪਰਕ ਵਿੱਚ ਨਹੀਂ ਹਨ? ਇੱਥੋਂ ਤਾਂ ਅਜਿਹਾ ਹੀ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਆਪਣੀ ਹੀ ਸਰਕਾਰ ਤੇ ਸਵਾਲ ਖੜ੍ਹਾ ਕਰ ਰਹੇ ਨੇ, ਇਹਦਾ ਮਤਲਬ ਉਹ ਲੋਕਾਂ ਦੀਆਂ ਮੁਸ਼ਕਲਾਂ ਤੋਂ ਵਾਕਫ ਹਨ, ਉਹ ਲੋਕਾਂ ਦੇ ਨਾਲ ਜੁੜੇ ਹੋਏ ਨੇ, ਲੋਕਾਂ ਦੇ ਵਿੱਚੋਂ ਰਹਿੰਦੇ ਨੇ, ਤਾਂ ਹੀ ਉਹਨਾਂ ਨੂੰ ਇਸ ਇਹਨਾਂ ਮੁਸ਼ਕਲਾਂ ਦਾ ਪਤਾ ਲੱਗਦਾ ਹੈ ਤੇ ਉਹ ਇਹ ਮੁੱਦਾ ਸਰਕਾਰ ਦੇ ਕੋਲ ਆਪਣੀ ਹੀ ਸਰਕਾਰ ਦੇ ਮੰਤਰੀਆਂ ਤੋਂ ਕੋਲ ਉਠਾਉਂਦੇ ਨੇ, ਉਹਨਾਂ ਤੋਂ ਸਵਾਲ ਪੁੱਛਦੇ ਨੇ ਤਾਂ ਕਿ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ। ਸੋ ਇੱਕ ਪਾਸੇ ਤਾਂ ਇਹ ਐਮ ਐਲ ਏਆਂ ਦੀ ਕਾਰਗੁਜ਼ਾਰੀ ਦੇ ਉੱਪਰ ਜਿਹੜੇ ਸਰਕਾਰੀ ਧਿਰ ਦੇ ਨੇ ਉਹ ਤਾਂ ਚੰਗਾ ਹੀ ਇੱਕ ਪੱਖ ਦਿਖਾਉਂਦੇ ਨੇ ਕਿ ਉਹ ਲੋਕਾਂ ਨਾਲ ਜੁੜੇ ਹੋਏ ਨੇ, ਉੱਥੇ ਹੀ ਵਿਰੋਧੀ ਧਿਰ ਦੇ ਜਿਹੜੇ ਐਮ ਐਲ ਏ ਨੇ ਉਹਨਾਂ ਨੂੰ ਵੀ ਲੋਕਾਂ ਦੇ ਮੁੱਦਿਆਂ ਨੂੰ ਸਮਝਣਾ ਪਵੇਗਾ, ਉਹਨਾਂ ਨੂੰ ਉਠਾਉਣਾ ਪਵੇਗਾ ਜੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਨੇ। ਲੇਕਿਨ ਇੱਥੇ ਸਰਕਾਰ ਦੇ ਜਿਹੜੇ ਮੰਤਰੀ ਨੇ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੀ ਕਮਰ ਕੱਸਣੀ ਪੈਣੀ ਹੈ, ਉਹਨਾਂ ਨੂੰ ਅਫਸਰਸ਼ਾਹੀ ਦੇ ਉੱਤੇ ਆਪਣਾ ਕੰਟਰੋਲ ਬਣਾ ਕੇ ਰੱਖਣਾ ਪਵੇਗਾ ਤੇ ਅਜਿਹੇ ਮੁੱਦਿਆਂ ਨੂੰ ਜਲਦੀ ਹੀ ਸੁਲਝਾਉਣ ਦੀ ਲੋੜ ਹੈ। ਇਹਨਾਂ ਨੂੰ ਛੇ ਛੇ ਮਹੀਨੇ ਪੈਂਡਿੰਗ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਲੋਕਾਂ ਦੇ ਜਿਹੜੇ ਕੰਮ ਨੇ ਉਹ ਇੰਨੀ ਦੇਰ ਜੇ ਲਮਕਦੇ ਰਹਿਣਗੇ ਤਾਂ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹੀ ਹੋਣਗੇ, ਕਦੇ ਖੁਸ਼ ਨਹੀਂ ਹੋ ਸਕਦੇ। ਸੋ ਉਮੀਦ ਕਰਦੇ ਹਾਂ ਇਹਨਾਂ ਮਸਲਿਆਂ ਦਾ ਹੱਲ, ਭਾਵੇਂ ਇਹ ਮਸਲੇ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਛੋਟੇ ਹੀ ਹੋਣ, ਲੇਕਿਨ ਲੋਕਾਂ ਵਾਸਤੇ ਇਹ ਰੋਜ਼ਮੱਰਾ ਦੇ ਮੁੱਦੇ ਨੇ, ਰੋਜ਼ਮੱਰਾ ਦੀਆਂ ਤਕਲੀਫਾਂ ਨੇ, ਜਿਨ੍ਹਾਂ ਨੂੰ ਦੂਰ ਕਰਨਾ ਸਰਕਾਰ ਦੀ ਹੀ ਜ਼ਿੰਮੇਵਾਰੀ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਜਲਦੀ ਹੀ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੱਢੇਗੀ। ਇਸੇ ਉਮੀਦ ਦੇ ਵਿੱਚ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।